ਪੰਡਿਤ ਸ਼ਰਦਾ ਨੰਦ ਦੀ ਪਾਠਸ਼ਾਲਾ ਵਿੱਚ ਗੁਰੂ ਰਵਿਦਾਸ ਜੀ ਆਪਣੇ ਬਚਪਨ ਵਿੱਚ ਪੜ੍ਹ ਰਹੇ ਸਨ। ਉਹਨਾਂ ਦੀ ਦੋਸਤੀ ਪੰਡਿਤ ਜੀ ਦੇ ਪੁੱਤਰ ਨਾਲ ਹੋ ਗਈ ਸੀ। ਦੋਵੇਂ ਦੋਸਤ ਹਰ ਰੋਜ਼ ਇਕੱਠੇ ਖੇਡਦੇ ਸਨ, ਖੁਸ਼ੀਆਂ ਨਾਲ ਭਰਪੂਰ। ਇੱਕ ਦਿਨ ਲੁਕਣ ਛਿਪਾਈ ਦੇ ਖੇਡ ਵਿੱਚ ਗੁਰੂ ਰਵਿਦਾਸ ਜੀ ਜਿੱਤ ਗਏ ਅਤੇ ਉਹਨਾਂ ਦਾ ਦੋਸਤ ਹਾਰ ਗਿਆ। ਨਤੀਜੇ ਵਜੋਂ ਉਸ ਦੇ ਦੋਸਤ ਨੂੰ ਅਗਲੀ ਵਾਰੀ ਵਿੱਚ ਗੁਰੂ ਰਵਿਦਾਸ ਜੀ ਨੂੰ ਲੱਭਣਾ ਸੀ। ਰਾਤ ਹੋ ਗਈ ਸੀ ਅਤੇ ਦੋਵੇਂ ਨੇ ਸਹਿਮਤੀ ਨਾਲ ਤੈਅ ਕੀਤਾ ਕਿ ਅਗਲੇ ਸਵੇਰੇ ਖੇਡ ਜਾਰੀ ਰੱਖਣਗੇ। ਓ ਅਗਲੇ ਸਵੇਰੇ ਗੁਰੂ ਰਵਿਦਾਸ ਜੀ ਅਤੇ ਹੋਰ ਸਾਥੀ ਖਿਡਾਰੀ ਆਪਣੇ ਦੋਸਤ ਦੀ ਉਡੀਕ ਕਰਦੇ ਰਹੇ, ਪਰ ਉਹ ਨਹੀਂ ਆਇਆ। ਆਖਿਰਕਾਰ ਗੁਰੂ ਰਵਿਦਾਸ ਜੀ ਆਪਣੇ ਸਾਥੀਆਂ ਨਾਲ ਉਸ ਦੇ ਘਰ ਗਏ। ਉੱਥੇ ਪਹੁੰਚ ਕੇ ਉਹਨਾਂ ਨੇ ਦੇਖਿਆ ਕਿ ਦੋਸਤ ਦੇ ਮਾਪੇ ਅਤੇ ਪਰਿਵਾਰ ਦੇ ਹੋਰ ਮੈਂਬਰ ਰੋ ਰਹੇ ਸਨ। ਪੜੋਸੀ ਅਤੇ ਹੋਰ ਲੋਕ ਵੀ ਦੁੱਖੀ ਸਨ। ਗੁਰੂ ਰਵਿਦਾਸ ਜੀ ਨੇ ਪੁੱਛਿਆ ਕਿ ਕੀ ਹੋਇਆ ਹੈ। ਉਹਨਾਂ ਨੂੰ ਦੱਸਿਆ ਗਿਆ ਕਿ ਉਸ ਦਾ ਦੋਸਤ ਪੰਡਿਤ ਸ਼ਰਦਾ ਨੰਦ ਦਾ ਪੁੱਤਰ ਰਾਤ ਨੂੰ ਮਰ ਗਿਆ ਸੀ। ਗੁਰੂ ਜੀ ਹੈਰਾਨ ਹੋਏ ਕਿ ਉਹ ਬਿਨਾਂ ਖੇਡੇ ਕਿਵੇਂ ਮਰ ਗਿਆ। ਉਹ ਆਪਣੇ ਦੋਸਤ ਨੂੰ ਦੇਖਣਾ ਚਾਹੁੰਦੇ ਸਨ। ਪੰਡਿਤ ਸ਼ਰਦਾ ਨੰਦ ਗੁਰੂ ਰਵਿਦਾਸ ਜੀ ਨੂੰ ਉਸ ਥਾਂ ਲੈ ਗਏ ਜਿੱਥੇ ਉਸ ਦੇ ਪੁੱਤਰ ਦੀ ਲਾਸ਼ ਪਈ ਸੀ। ਦੋਸਤੀ ਭਰੇ ਸੁਰ ਵਿੱਚ ਗੁਰੂ ਰਵਿਦਾਸ ਜੀ ਨੇ ਆਪਣੇ ਦੋਸਤ ਨੂੰ ਕਿਹਾ, ਇਹ ਸੌਣ ਦਾ ਸਮਾਂ ਨਹੀਂ ਹੈ, ਉੱਠੋ ਅਤੇ ਆਪਣੀ ਵਾਰੀ ਖੇਡੋ। ਗੁਰੂ ਰਵਿਦਾਸ ਜੀ ਦੀ ਆਤਮਿਕ ਸ਼ਕਤੀ ਦੇ ਕਾਰਨ ਉਸ ਦਾ ਦੋਸਤ ਜਿੰਦਾ ਹੋ ਗਿਆ। ਉਹ ਉੱਠ ਕੇ ਖੇਡਣ ਲਈ ਤਿਆਰ ਸੀ। ਉਸ ਦੇ ਮਾਪੇ ਅਤੇ ਹੋਰ ਲੋਕ ਹੈਰਾਨ ਹੋ ਗਏ, ਉਹ ਮੁੜ ਖੁਸ਼ ਹੋ ਗਏ। ਗੁਰੂ ਜੀ ਦੇ ਦੋਸਤ ਦੇ ਮਾਪੇ ਅਤੇ ਰਿਸ਼ਤੇਦਾਰ ਅਤੇ ਹੋਰ ਲੋਕ ਗੁਰੂ ਜੀ ਦੇ ਪਵਿੱਤਰ ਪੈਰਾਂ ਵਿੱਚ ਨਮਸਕਾਰ ਕੀਤੇ ਅਤੇ ਉਹਨਾਂ ਦਾ ਧੰਨਵਾਦ ਕੀਤਾ।
ਗੁਰੂ ਰਵਿਦਾਸ ਜੀ ਮਾਪੇ ਅਤੇ ਰਿਸ਼ਤੇਦਾਰ ਅਤੇ ਹੋਰ ਲੋਕ ਗੁਰੂ ਜੀ ਦੇ ਪਵਿੱਤਰ ਪੈਰਾਂ ਵਿੱਚ ਨਮਸਕਾਰ ਕੀਤੇ ਅਤੇ ਉਹਨਾਂ ਦਾ ਧੰਨਵਾਦ ਕੀਤਾ।